ਤਾਂ ਇੱਕ ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਗੱਡੀ ਨੇ ਰੋਂਗ ਸਾਈਡ ਉੱਤੇ ਜਾ ਕੇ ਸੁਨਿਆਰੇ ਦੀ ਦੁਕਾਨ ਦੇ ਸ਼ਟਰ ਦੇ ਵਿੱਚ ਗੱਡੀ ਮਾਰੀ, ਜਿਸ ਕਰਕੇ ਸੁਨਿਆਰੇ ਦੀ ਦੁਕਾਨ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਹਾਲਾਂਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਦੇਖ ਸਕਦੇ ਹੋ ਕਿ ਗੱਡੀ ਵੀ ਨੁਕਸਾਨੀ ਗਈ ਹੈ ਅਤੇ ਸੁਨਿਆਰੇ ਦੀ ਦੁਕਾਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਿਆ ਹੈ। ਫਿਲਹਾਲ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪੁੱਜਦੇ ਨੇ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਰਾਤ ਕਰੀਬ 11 ਵਜੇ ਤੇਜ਼ ਰਫ਼ਤਾਰ ਵਰਨਾ ਕਾਰ ਦੇ ਵਿੱਚ ਤਿੰਨ ਵਿਅਕਤੀ ਸਵਾਰ ਸੀ, ਜਿਨ੍ਹਾਂ ਵੱਲੋਂ ਸ਼ਰਾਬ ਪੀਤੀ ਹੋਈ ਸੀ। ਰੋਂਗ ਸਾਈਡ ਉੱਤੇ ਆ ਕੇ ਸਿੱਧੀ ਸੁਨਿਆਰੇ ਦੀ ਦੁਕਾਨ ਦੇ ਵਿੱਚ ਟੱਕਰ ਮਾਰੀ, ਜਿਸ ਕਰਕੇ ਸ਼ਟਰ ਦਾ ਵੱਡਾ ਨੁਕਸਾਨ ਹੋਇਆ ਤੇ ਦੁਕਾਨ ਦੇ ਅੰਦਰ ਲੱਗੇ ਮੇਨ ਡੋਰ ਦੇ ਸ਼ੀਸ਼ੇ, ਕਾਊਂਟਰ ਦੇ ਸ਼ੀਸ਼ੇ ਵੀ ਚਕਨਾ ਚੂਰ ਹੋ ਚੁੱਕੇ ਨੇ। ਤਾਂ ਦੁਕਾਨਦਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸਦੇ 5 ਲੱਖ ਦਾ ਨੁਕਸਾਨ ਹੋਇਆ, ਤਾਂ ਹੁਣ ਇਨਸਾਫ ਦੀ ਮੰਗ ਕਰ ਰਿਹਾ ਹੈ।
ਹਾਂ, ਮੇਰਾ ਨਾਮ ਪ੍ਰਕਾਸ਼ ਚੰਦਰ ਵਰਮਾ ਜੀ।
ਕਾਹਦੀ ਦੁਕਾਨ ਆ ਆਪਣੀ?
ਆਪਣੀ ਓਂਕਾਰ ਜੁਐਲਰਸ ਹੈ ਜੀ, ਸੁਨਿਆਰੇ ਕੰਮ ਦੀ ਦੁਕਾਨ ਆ ਸਮਰਾਲੇ।
ਕੀ ਘਟਨਾ ਕੀ ਹੋਈ ਹੈ?
ਘਟਨਾ ਹੈ ਜੀ, ਰਾਤ 11:30 ਵਜੇ ਦੇ ਕਰੀਬ ਸਾਨੂੰ ਫੋਨ ਆਇਆ ਵੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਸਾਡੀ ਦੁਕਾਨ ਦੇ ਸ਼ਟਰ ਦੇ ਵਿੱਚ ਆ ਕੇ ਵੱਜੀ ਹੈ ਤੇ ਉਹਦੇ ਵਿੱਚ ਤਿੰਨ ਬੰਦੇ ਸੀਗੇ ਜਿਹੜੇ ਬੈਠੇ ਸੀਗੇ, ਇੱਕ ਗੱਡੀ ਚਲਾ ਰਿਹਾ ਸੀਗਾ ਤੇ ਸਾਡੀ ਦੁਕਾਨ ਦਾ ਅੰਦਰੋਂ ਖਾਸਾ ਨੁਕਸਾਨ ਹੋਇਆ ਇਹਦੇ ਨਾਲ। ਸ਼ਟਰ ਸਾਡਾ ਸਾਰਾ ਹੀ ਖਤਮ ਹੋ ਗਿਆ ਤੇ ਅੰਦਰ ਜਿਹੜਾ ਸਾਡਾ ਸ਼ੀਸ਼ੇ ਲੱਗੇ ਹੋਏ ਸੀਗੇ, ਕਾਊਂਟਰ ਸੀਗਾ ਲੱਕੜ ਦਾ, ਤੇ ਉਹ ਸਾਰੇ ਸ਼ੀਸ਼ੇ ਟੁੱਟ ਗਏ ਨੇ, ਕਾਊਂਟਰ ਵੀ ਸਾਡਾ ਟੁੱਟ ਗਿਆ। ਠੀਕ ਹੈ ਜੀ, ਕਾਫੀ ਇਹ 'ਚ ਨੁਕਸਾਨ ਹੋਇਆ ਤੇ ਇਹਦੇ ਨਾਲ ਸਾਡੀ ਘੱਟੋ ਘੱਟ ਨਹੀਂ ਤਾਂ 5 ਤੋਂ 7 ਦਿਨ ਦੀ ਜਿਹੜੀ ਦੁਕਾਨਦਾਰੀ ਆ, ਉਹ ਵੀ ਪ੍ਰਭਾਵਿਤ ਹੋ ਰਹੀ ਹੈ। ਠੀਕ ਹੈ, ਤੇ
ਤੁਹਾਡੀ ਇਹਨੂੰ ਲੈ ਕੇ ਗੱਲ ਹੋਈ ਕਿਸੇ ਨਾਲ?
ਹਾਂਜੀ।
ਗੱਲ ਹੋਈ ਕਿਸੇ ਨਾਲ ਇਹਦੇ ਨਾਲ? ਪੁਲਿਸ ਅਧਿਕਾਰੀ ਨਾਲ?
ਉਹਨਾਂ ਦੇ ਪਰਿਵਾਰ ਦੇ ਬੰਦੇ ਆਏ ਨੇ ਜੀ, ਜਿਨ੍ਹਾਂ ਲੜਕਿਆਂ ਦੇ ਨਾਲ ਐਕਸੀਡੈਂਟ ਹੋਇਆ ਤੇ ਉਹ ਇੱਥੇ ਨੇ ਤੇ ਉਹ ਕਹਿ ਰਹੇ ਨੇ ਕਿ ਵੀ ਜੋ ਸਾਡਾ ਖਰਚਾ ਆਇਆ ਆਊਗਾ, ਇਹਦਾ ਨੁਕਸਾਨ ਹੋਇਆ, ਉਹ ਸਾਰਾ ਭਰਨਗੇ।
ਕਿੰਨਾ ਕੁ ਨੁਕਸਾਨ ਹੋਇਆ, ਐਸਟੀਮੇਟ ਕਿੰਨਾ ਕੁ?
ਨੁਕਸਾਨ ਵੀਰ ਜੀ ਇਦਾਂ ਹੈ ਕਿ ਜੋ ਵੀ ਨਵਾਂ ਸਮਾਨ ਲੱਗਣਾ, ਸ਼ਟਰ ਲੱਗਣਾ ਹੈ ਤੇ ਰਿਪੇਅਰ ਵਰਕ ਹੋਣਾ ਹੈ, ਜੋ ਵੀ ਹੋਣਾ, ਪਲੱਸ ਜੋ ਸਾਡੀ ਦੁਕਾਨਦਾਰੀ ਪ੍ਰਭਾਵਿਤ ਹੋ ਰਹੀ ਹੈ, ਸਾਡਾ ਘੱਟੋ ਘੱਟ 4 ਤੋਂ 5 ਲੱਖ ਦਾ ਖਰਚਾ ਹੈਗਾ ਇਹਦੇ ਵਿੱਚ।
ਕਾਰਨ ਕੀ ਲੱਗਦਾ, ਗੱਡੀ ਕਿਉਂ ਲੱਗੀ ਹੈ?
ਗੱਡੀ ਇਦਾਂ ਹੈ ਜੀ, ਜਿਹੜੇ ਬੰਦੇ ਗੱਡੀ ਚਲਾ ਰਹੇ ਸੀਗੇ, ਉਹ ਉਹਨਾਂ ਦੇ ਜਿੱਥੇ ਤੱਕ ਸਾਨੂੰ ਉਮੀਦ ਆ ਵੀ ਉਹ ਸ਼ਰਾਬ ਪੀਤੀ ਹੋਈ ਸੀਗੀ, ਠੀਕ ਹੈ ਜੀ, ਸਮੈਲ ਆ ਰਹੀ ਸੀਗੀ ਉਹਨਾਂ ਤੋਂ ਤੇ ਉਹ ਨਸ਼ੇ ਦੇ ਵਿੱਚ ਸੀਗੇ, ਜਿਸ ਕਰਕੇ ਇਹ ਐਕਸੀਡੈਂਟ ਹੋਇਆ ਹੈ।
ਠੀਕ ਹੈ। ਤਾਂ ਕੀ ਨਾਂ ਤੁਹਾਡਾ ਜੀ?
ASI Vijay Kumar ji.
Vijay Kumar ji, ਕੀ ਘਟਨਾ ਹੋਈ ਹੈ?
ਰਾਤ ਸਾਨੂੰ ਕਾਲ ਆਈ ਇੱਕ ਜੀ ਤੋਂ 12 ਦੀ ਤੇ ਡੱਬੀ ਬਾਜ਼ਾਰ ਦੇ ਨਾਲ ਗਿਰਧਾਰੀ ਦੀ ਕਿਤਾਬਾਂ ਦੇ ਸਾਹਮਣੇ ਕਰਨਾ ਕਰਦਾ ਤੇ ਅਸੀਂ ਮੌਕੇ ਤੇ ਪਹੁੰਚੇ ਤੇ ਬੰਦੇ ਸੀਗੇ ਜੀ, ਚੰਡੀਗੜ੍ਹ ਵੱਲੋਂ ਆ ਰਹੇ ਸੀਗੇ ਜੀ, ਇੱਥੇ ਇਹਨਾਂ ਦੇ ਵੱਜੀ ਕਾਰ।
ਕਿੱਥੇ ਕਿੱਥੇ ਦੇ ਬੰਦੇ ਦੱਸੇ ਜਾ ਰਹੇ?
ਇਹ ਬੰਦੇ ਬੰਬਾ ਦੇ ਦੱਸਦੇ ਆ।
ਵੀ ਠੀਕ।
ਠੀਕ ਸੀਗੇ।
ਸੱਟਾਂ ਲੱਗੀਆਂ ਜਾਂ?
ਸੱਟਾਂ ਮਾੜੀ ਮੋਟੀਆਂ ਲੱਗੀਆਂ ਜੀ, ਮਾਮੂਲੀ ਸੱਟਾਂ ਜੀ।
ਕਿਹੜੀ ਦੁਕਾਨਦਾਰ ਦੇ ਲੱਗਿਆ ਉਹਨਾਂ ਨੂੰ ਸੂਚਨਾ ਦਿੱਤੀ?
ਹਾਂਜੀ।
ਜਿਹੜੀ ਦੁਕਾਨ 'ਚ ਗੱਡੀ ਬੜੀ ਸੂਚਨਾ ਦਿੱਤੀ ਉਹਨਾਂ ਨੂੰ?
ਇਹ ਓਮਕਾਰ ਜੁਐਲਰੀ ਜੀ।
ਤੇ ਗੱਡੀ ਦੇਖਣ ਨੂੰ ਕਿਸ ਤਰ੍ਹਾਂ ਦੀ, ਰੋਂਗ ਸਾਈਡ ਬੜੀ ਹੈ?
ਰੋਂਗ ਸਾਈਡ ਜੀ।
ਇਹ ਨੁਕਸਾਨ ਕਿੰਨਾ ਕੁ ਹੋਇਆ ਲੱਗਦਾ ਵਾ?
ਨੁਕਸਾਨ ਗੱਡੀ ਦਾ ਵੀ ਨੁਕਸਾਨ ਹੈ ਜੀ, ਅੰਦਰ ਉਹਦਾ ਸ਼ਟਰ ਦਾ ਨੁਕਸਾਨ ਹੈ, ਸ਼ੀਸ਼ੇ ਸ਼ੂਸ਼ੇ ਫੁੱਟ ਜਾਂਦੇ ਨੇ।
ਇਹ ਕੁਛ ਇਹ ਵੀ ਪਤਾ ਲੱਗੇ ਪਿੱਛੋਂ ਵੀ ਕਿਸੇ ਚੀਜ਼ 'ਚ ਵੱਜ ਕੇ ਆਈ ਗੱਡੀ ਇਹ?
ਨਹੀਂ, ਇਹ ਤਾਂ ਨਹੀਂ ਪਤਾ ਜੀ।
ਜਿਵੇਂ ਉਹਦੇ ਇੱਕ ਚਾਂਪ ਵਾਲਾ ਕਾਊਂਟਰ ਕਾਊਂਟਰ ਚੱਕਿਆ ਕਹਿੰਦਾ।
ਉਹ ਕਾਊਂਟਰ ਨਹੀਂ ਚੱਕਿਆ ਜੀ, ਉਹ ਟੇਬਲ ਸੀ ਪਿਆ ਕੋਈ।
ਅੱਛਾ।
ਟੇਬਲ ਚੱਕਿਆ ਜੀ।
ਠੀਕ ਹੈ।